ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਨੁਮਾਇੰਦੇ ਅਤੇ ਵੱਖ-ਵੱਖ ਪਿੰਡਾਂ ਤੋਂ ਇਕੱਠੇ ਹੋਏ ਕਿਸਾਨ ਫੁੱਲ ਘੁੱਦੂ ਵਾਲਾ ਔਰ ਹਲਕਾ ਲੋਹੀਆਂ ਔਰ ਸ਼ਾਹਕੋਟ ਏਰੀਆ ਜਿਹੜਾ ਇਹ ਪੈਂਦਾ। ਔਰ ਇੱਥੇ ਬੜੀ ਵੱਡੀ ਸਮੱਸਿਆ ਕਿ ਜਿਹੜਾ ਇੱਕ ਤਾਂ ਜਿਹੜਾ ਦਰਿਆ ਵਾ ਸਤਲੁਜ, ਜਦੋਂ ਉਹਦਾ ਬੰਨ੍ਹ ਟੁੱਟ ਜਾਂਦਾ ਤੇ ਉਹ ਘੱਟੋ ਘੱਟ 20-25 ਪਿੰਡਾਂ ਨੂੰ ਤੇ ਲੋਹੀਆਂ ਦਾ ਜਿਹੜਾ ਏਰੀਆ ਵਾ, ਸ਼ਾਹਕੋਟ ਦਾ, ਮਲਸੀਆਂ ਦਾ, ਇੱਧਰ ਜਿੰਨਾ ਵੀ ਏਰੀਆ ਨਾਲ ਨਾਲ ਪੈਂਦਾ ਵਾ, ਉਹ ਸਾਰਾ ਖਤਮ ਕਰਨ ਦਾ। ਉਹਦੇ ਨਾਲ ਇੱਕ ਪੁਰਾਣੇ ਸਮੇਂ ਦੇ ਵਿੱਚ ਜਿਹਨੂੰ ਚਿੱਟੀ ਵੇਈਂ ਕਹਿੰਦੇ, ਪਰ ਇਸ ਵੇਲੇ ਉਹ ਕਾਲੀ ਵੇਈਂ ਬਣ ਚੁੱਕੀ ਆ। ਔਰ ਉਹ ਸੱਪ ਬਲਾਵੇਂ ਖਾਂਦੀ ਖਾਂਦੀ ਘੱਟੋ ਘੱਟ 20-25 ਪਿੰਡਾਂ ਦੀ ਮਾਰ ਕਰਦੀ ਆ। ਔਰ ਉਹਦੇ ਨਾਲ ਇੱਕ ਵੱਡੇ ਪੱਧਰ ਤੇ ਬਠਿੰਡਾ ਅੰਮ੍ਰਿਤਸਰ ਹਾਈਵੇ ਰੋਡ ਜਿਹੜਾ ਵਾ ਨਵਾਂ ਨਿਕਲ ਰਿਹਾ ਵਾ, ਜਾਮਨਗਰ ਵਾਲਾ। ਔਰ ਉਹ ਇਲਾਕਾ ਜਿਹੜਾ ਵਾ ਐਤਕੀ ਵੀ ਜਦੋਂ ਕੁਦਰਤ ਦੀ ਕਰੋਪੀ ਨਾਲ, ਸਰਕਾਰਾਂ ਦੀ ਨਲਾਇਕੀ ਦੇ ਨਾਲ ਵੱਡੇ ਪੱਧਰ ਤੇ ਜਿਹੜਾ ਪਾਣੀ ਆਇਆ, ਬਾਰਿਸ਼ ਆਈ, ਔਰ ਉਹ ਬਾਰਿਸ਼ ਦੇ ਨਾਲ ਤੇ ਪਾਣੀ ਜਿਹੜਾ ਵਾ ਦਰਿਆਵਾਂ ਦਾ ਔਰ ਇਸ ਵੇਈਂ ਦੇ ਵਿੱਚ ਪਿੱਛੋਂ ਵੀ ਪਹਾੜੀਆਂ ਤੋਂ ਲੈ ਕੇ ਜਿਹੜਾ ਪਾਣੀ ਉਤਰਦਾ ਔਰ ਬੜਾ ਵੱਡਾ ਇਲਾਕੇ ਦੇ ਵਿੱਚ ਨੁਕਸਾਨ ਕੀਤਾ। ਔਰ ਜੇ ਇਹ ਬਠਿੰਡਾ ਔਰ ਅੰਮ੍ਰਿਤਸਰ ਰੋਡ ਜਿਹੜਾ ਵਾ, ਇਹ ਜਾਮਨਗਰ ਵਾਲਾ ਜਦੋਂ ਇੱਥੇ ਬਣ ਜਾਂਦਾ, ਇੱਕ ਵੱਡੇ ਤੌਰ ਤੇ ਇੱਕ ਇਹ ਬੰਨ੍ਹ ਬਣ ਜਾਊਗਾ ਕਿ ਜਿਹੜਾ ਘੱਟੋ ਘੱਟ 25 ਪਿੰਡਾਂ ਦਾ, ਮਲਸੀਆਂ ਤੋਂ ਲੈ ਕੇ ਤੇ ਜਿੰਨੇ ਲੋਹੀਆਂ ਹਲਕੇ ਦੇ ਔਰ ਨਾਲ ਦੀ ਨਾਲ ਪਿੰਡ ਜਿੰਨੇ ਵੀ ਪੈਂਦੇ ਆ, ਇਹ ਸਾਰੇ ਪਿੰਡਾਂ ਦਾ ਜਿਹੜਾ ਵਾ ਵੱਡੇ ਪੱਧਰ ਤੇ ਨੁਕਸਾਨ ਹੋਊਗਾ ਕਿ ਘੱਟ ਤੋਂ ਘੱਟ ਹੋ ਸਕਦਾ ਕੋਈ 10-10 ਫੁੱਟ ਤੱਕ ਪਾਣੀ ਜਿਹੜਾ ਵਾ ਉਹ ਮਾਰ ਕਰੇ, ਘਰਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਕਰੂਗਾ ਆਉਣ ਵਾਲੇ ਸਮੇਂ ਦੇ ਵਿੱਚ। ਔਰ ਇਹਨਾਂ ਕਿਸਾਨਾਂ ਦੀ, ਸਾਰਿਆਂ ਦੀ, ਸਰਪੰਚਾਂ ਦੀ, ਪੰਚਾਂ ਦੀ, ਮੋਹਤਬਰਾਂ ਦੀ, ਸਾਰਿਆਂ ਦੀ ਇਹ ਸਰਕਾਰ ਤੋਂ ਮੰਗ ਆ। ਔਰ ਆਪਣੇ ਕੋਰ ਕਮੇਟੀ ਦੇ ਜਿਹੜੇ ਲੀਡਰ ਆ ਰਣਜੀਤ ਸਿੰਘ ਅਲੀਵਾਲ, ਇਹਨਾਂ ਨੇ DC ਤੱਕ, SDM ਤੱਕ ਜਿਹੜੀਆਂ ਮੀਟਿੰਗਾਂ ਕੀਤੀਆਂ, ਮੰਗ ਪੱਤਰ ਦਿੱਤੇ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਔਰ ਇਹ ਮੰਗ ਆ ਕਿ ਇਹਨਾਂ 20-25 ਪਿੰਡਾਂ ਦਾ ਤਾਂ ਹੀ ਹੱਲ ਹੋ ਸਕਦਾ ਕਿ ਇਸ ਇਲਾਕੇ ਦੇ ਵਿੱਚ ਇਹ ਰੋਡ ਜਿਹੜਾ ਵਾ ਇਹ ਪਿੱਲਰਾਂ ਤੇ ਉਸਾਰਿਆ ਜਾਵੇ, ਨਾ ਕਿ ਬੰਨ੍ਹ ਬੰਨ੍ਹ ਕੇ ਵੱਡੀ ਤਾਦਾਦ 'ਚ ਮਿੱਟੀ ਪਾ ਕੇ ਪਹਾੜੀ ਰੂਪ ਨਾ ਬਣਾਇਆ ਜਾਵੇ ਔਰ ਇਸ ਇਲਾਕੇ ਦਾ ਨੁਕਸਾਨ ਨਾ ਕੀਤਾ ਜਾਵੇ। ਜਿਹਦੇ ਤੇ ਮਾਨਯੋਗ DC ਸਾਹਿਬ ਨੇ ਆਪਣਾ ਇਨਸਾਫ ਦਵਾਇਆ ਜਲੰਧਰ ਦੇ ਜਿੰਨੇ ਵੀ ਆਪਣੇ ਕਿਸਾਨ ਆ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਨੁਮਾਇੰਦੇ ਔਰ ਰਣਜੀਤ ਸਿੰਘ ਹੁਣਾਂ ਨੂੰ ਕਿ ਅਸੀਂ ਇਹਦਾ ਹੱਲ ਕੱਢਾਂਗੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ 27 ਤਰੀਕ ਨੂੰ, 27 ਤਰੀਕ ਨੂੰ ਇੱਥੇ ਵੱਡੇ ਪੱਧਰ ਤੇ ਇਕੱਠ ਕਰਕੇ ਇਹ ਫੁੱਲ ਘੁੱਦੂ ਵਾਲਾ ਖੇਤਾਂ ਦੇ ਵਿੱਚ ਜਿਹੜਾ ਵਾ ਔਰ ਸਾਰੀ ਜਥੇਬੰਦੀ ਦੇ ਲੀਡਰ ਸੱਦ ਕੇ ਔਰ ਉਹਨਾਂ ਨੂੰ ਮੌਕਾ ਵਿਖਾਇਆ ਜਾਊਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਪ੍ਰਸ਼ਾਸਨ ਨਾ ਹੱਲ ਕੀਤਾ ਤੇ ਇਹ ਵੱਡੇ ਤੌਰ ਤੇ ਜਿਹੜਾ ਵਾ ਇਹ ਮੋਰਚਾ ਖੋਲ੍ਹਿਆ ਜਾਊਗਾ ਔਰ 27 ਤਰੀਕ ਨੂੰ ਇੱਥੇ ਜਲੰਧਰ ਜ਼ਿਲ੍ਹੇ ਦੇ ਵਿੱਚ ਇਹਨਾਂ ਜ਼ਮੀਨਾਂ ਦੇ ਵਿੱਚ ਹੀ ਕਾਨਫਰੰਸ ਹੋਵੇਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।